ਫਿਰੋਜ਼ਪੁਰੰਦਾ ਲੁੱਟਖੋਹਾਂ ਦਾ سلسلہ ਲਗਾਤਾਰ جاری ਹੈ ਹਾਲਾਤ ਇਹ ਬਣ ਚੁੱਕੇ ਹਨ ਕਿ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਲ ਹੋਇਆ ਪਿਆ ਤਾਜ਼ਾ ਮਾਮਲਾ ਫਿਰੋਜ਼ਪੁਰ ਕੈਂਟ ਤੋਂ ਸਾਹਮਣੇ ਆਇਆ ਜਿੱਥੇ ਸੈਰ ਕਰ ਰਹੇ ਸ਼ਖਸ ਤੇ ਹੀ ਹਮਲਾ ਕਰ ਦਿੱਤਾ ਗਿਆ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ ਤੇ ਫਿਰ ਲੁਟੇਰੇ ਫਰਾਰ ਹੋ ਗਏ ਨਿੱਜੀ ਹਸਪਤਾਲ ਵਿੱਚ ਫਿਲਹਾਲ ਜ਼ਖਮੀ ਸ਼ਖਸ ਨੂੰ ਦਾਖਲ ਕਰਵਾਇਆ ਗਿਆ ਹਾਲਤ ਫਿਲਹਾਲ ਨਾਜ਼ੁਕ ਬਣੀ ਹੋਈ ਹੈ ਮੇਰਾ ਨਾਮ ਡਿੰਪੀ ਹੈ ਇੱਕ ਕੀ ਹੋ ਗਿਆ ਤੁਸੀਂ ਹਸਪਤਲ ਜਾ ਸਰ ਇਹ ਦਿੱਲੀ ਸਵੇਰ ਸੈਰ ਕਰਨ ਜਾਂਦੇ ਸਾਢੇ 4 ਵਜੇ ਅੱਜ 4:50 ਤੇ ਘਰੋਂ ਨਿਕਲੇ ਨੇ ਉਸ ਬਾਅਦ ਪੋਨੇ ਕਚੇਮੇ ਨੂੰ ਮੈਸੇਜ ਆਂਦਾ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਹੁਣ ਦੁਬਾਰਾ ਪਤਾ ਲੱਗ ਰਿਹਾ ਕਿ ਇਹਨਾਂ ਦੇ ਕਿਸੇ ਨੇ ਰਾਡ ਮਾਰ ਕੇ ਦੋ ਮੁੰਡੇ ਮੋਟਰਸਾਈਕਲ ਤੇ ਸੇਵ ਚਲੇ ਗਏ ਤੇ ਜੇ ਜਰੂਰ ਸੀ ਪਹੁੰਚੇ ਉਸ ਤੋਂ ਪਹਿਲਾਂ ਇਹਨਾਂ ਨੂੰ ਸਿਵਲ ਹਸਪਤਲ ਰੈਫਰ ਕਰ ਦਿੱਤੋ ਐਸੀ ਉੱਥੇ ਰੈਫਰ ਕਰਾ ਕੇ ਮੈਂ ਬਾਗੀ ਹਸਪਤਲ ਲੈ ਕੇ ਆਈ ਆਂ ਬਗ ਹਸਪੀਟਲ ਵਾਲਿਆਂ ਨੇ ਵੀ ਐਮਐਲਰ ਐਮਐਲਰ ਭੇਜਿਆ ਪਰ ਹਾਲੇ ਤੱਕ ਪੁਲਿਸ ਕਾਰਵਾਈ ਕੋਈ ਨਹੀਂ ਹੋਈ ਫੋਨ ਜ਼ਰੂਰ ਆਇਆ ਉਸ ਦਿਨ ਦਾ ਪਰ ਇਸ ਟਾਈਮ ਤੱਕ ਹਾਲੇ ਤੱਕ ਪੁਲਿਸ ਵਾਲੇ ਕੋਈ ਵੀ ਨਹੀਂ ਆਇਆ ਕੀ ਨਾਮ ਹੈ ਤੁਹਾਡੇ ਹਸਬੰਦ ਦਾ ਮੇਰੇ ਹਸਬੰਦ ਦਾ ਨਾਮ ਜਗਮਉਨ ਹੈ ਕਿੱਥੇ ਕੰਮ ਕਰਦੇ ਹੋ ਸਰ ਇਹ ਡੀਰ ਸਮਾਜਿਕ ਕਾਲਜ ਦੇ ਸੁਪਰਵਾਈਜ਼ਰ ਨਹੀਂ ਹੁੰਦੇ ਇਹ ਇਹ ਸੈਰ ਕਰਨ ਗਏ ਸੀਗੇ ਵੀ ਉੱਥੇ ਵੀ ਕੋਈ ਤਕੜਾ ਲੱਗਿਆ ਕੋਈ ਝਗੜਾ ਹੋਇਆ ਜਾਂ ਮੈਸੇਜ ਕੋਈ ਲੁੱਟ ਖੋਹ ਦੇ ਮਾਤ ਲੁੱਟ ਖੋਹ ਦੇ ਚੱਕਰ ਚ ਆਇਆ ਝਗੜਾ ਨਹੀਂ ਹੋਇਆ ਐਮ ਜੀ ਐਨ ਦਾ ਕਰੀਏ ਕਿਸੇ ਨਾਲ ਵੀ ਕਿੰਨੇ ਕਿੰਤੀ ਸਮਾਨ ਵੀ ਉਹ ਲੈ ਗਏ ਨੇ ਕੁਝ ਨਹੀਂ ਸਰ ਕਿਸੇ ਮਸਮਾਨ ਕੋਈ ਨਹੀਂ ਹੁੰਦਾ ਕੋਈ ਆਪਸ ਤੁਹਾਨੂੰ ਪਤਾ ਲੱਗਾ ਕਿ CCTV ਵਗੈਰਾ ਹਾਂਜੀ CCTV ਹੈਗੇ ਪਰ ਆਰਮੀ ਦੇ ਅੰਦਰ ਹੈਗੇ ਪਰ ਹਲੇ ਤੱਕ ਕੋਈ ਪਤਾ ਨਹੀਂ ਲੱਗਿਆ ਹੁਣ ਕੰਡੀਸ਼ਨ ਕੀ ਉਹਨਾਂ ਦੀ ਸਰ ਉਸਟਾ ਵੈਂਟੀਲੇਟਰ ਤੇ ਡਾਕਟਰ ਨੇ 72 ਆਵਰਸ ਚ ਕਿਹਾ ਗਾ ਰਿਕਵਰੀ ਕਰਕੇ ਠੀਕ ਨੇ ਪਰ ਮੁਸ਼ਕਲ ਹੈ

ਦਿੱਲੀ ਸਰਕਾਰਾਂ ਚੰਨੇ ਸੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੈ ਮੈਨੂੰ ਤਾਂ ਬਸ ਇਨਸਾਫ ਚਾਹੀਦਾ ਇੱਕ ਵਾਰੀ ਪਤਾ ਲੱਗ ਜਾਵੇ ਵੀ ਮਾਰੇ ਕਿੰਨੇ ਨੇ ਅਗੇ ਤੋਂ ਸਰ ਮੇਰਾ ਨਾਮ ਢਿੰਪੀ ਹੈ ਤੁਸੀਂ ਕੰਮ ਕਰ ਹਾਂਜੀ ਮੈਂ ਸਟਾਫ ਮੈਂ ਜੀ ਮੰਲਾ ਵਾਲੇ ਪੋਸਟਿੰਗ ਨੂੰ ਜੀ ਅਸੀਂ ਨਾ ਸਰੇ ਦਿੱਲੀ ਜਾਂਦਾ ਜਿੱਥੇ ਮੈਂ ਵਰਕ ਕਰਦਾ ਸਾਨੂੰ 5:40 ਤੇ ਅਸੀਂ ਘਰੋਂ ਨਿਕਲੇ ਤੇ ਇਹਨਾਂ ਨੂੰ ਨਾ ਕਿਸੇ ਨੇ ਸੜਕ ਉਤੇ ਸਾਈਡ ਤੇ ਪਈ ਹੋਈ ਸੀ ਲੰਮੀ ਤੇ ਜਦੋਂ ਅਸੀਂ ਇਹਨਾਂ ਦੇ ਕੋਲ ਗਿਆ ਫੇਸ ਵੇਖਿਆ ਫੇਸ ਤੋਂ ਪਛਾਣਿਆ ਕਿ ਇਹ ਸੀ ਸਾਡੀ ਬਸਤੀ ਦਾ ਬੰਦਾ ਜੀ ਉਹਨੂੰ ਜਾ ਕੇ ਆਪਣਾ ਘਰੇ ਦਸੀਏ ਇਹਨਾਂ ਦੇ ਘਰ ਦੇ ਨੂੰ ਸੀ ਫੋਨ ਕੀਤਾ ਪਰ ਕੋਈ ਰਿਸਪੌਂਸ ਨਹੀਂ ਕਰਿੰਦਾ ਘਰੇ ਜਾ ਕੇ ਵੇਖਿਆ ਕਿ ਐਵੇਂ ਕਰਕੇ ਤੁਹਾਡਾ ਐਕਸੀਡੈਂਟ ਹੋਇਆ ਪਰ ਹਾਲੇ ਤੱਕ ਮੈਂ ਸ਼ੋਰ ਨਹੀਂ ਸੀ ਕਿ ਬੰਦਾ ਸਾਡਾ ਜਾਣ ਪਛਾਣਾ ਵਾ ਇਹਨਾਂ ਦੇ ਘਰਦਿਆਂ ਨੂੰ ਲੈ ਕੇ ਆਏ ਸੀ ਵੇਖਿਆ ਬੰਦਾ ਹੋਈਆ ਤੇ ਇਹਨਾਂ ਨੂੰ ਲੈ ਕੇ ਸੀ ਸਿਓਸਟਾਲ ਆਏ ਸੀ ਜੀ ਤੇ ਤੁਸੀਂ ਵੇਖਿਆ ਉੱਤੇ ਕਿ ਪਹਿਲਾਂ ਤੋਂ ਜਰੇ ਹੋਏ ਸੀ ਪਹਿਲਾਂ ਡਿੱਗਿਆ ਸੀ ਪਰ ਕਿਸੇ ਨੇ ਜਿਸ ਥੀਕੇ ਨਾਲ ਮੈਂ ਵੇਖਿਆ ਹਾਲਤ ਉਸ ਥੀਕੇ ਨਾਲ ਕਿਸੇ ਨੇ ਇਹਨਾਂ ਨੂੰ ਚੱਕ ਕੇ ਨਾ ਅਲਾਈਨਮੈਂਟ ਦੇ ਵਿੱਚ ਪਾਇਆ ਪੂਰਾ ਪ੍ਰੋਪਰਲੀ ਪਾ ਰੱਖਿਆ ਸੀ ਜੀ ਕਿ ਜਿਹੜੀ ਜਗ੍ਹਾ ਤੇ ਤੁਸੀਂ ਇਹਨਾਂ ਨੂੰ ਦੇਖਿਆ ਕਿ ਅਸੀਂ ਕ ਕੈਨ ਬੋਰਡ ਤੋਂ ਅੱਗੇ ਜੀ ਆਪੂ ਘਰ ਆਪੂ ਘਰ ਦੇ ਕੋਲ ਜਸਟ ਸੜਕ ਦੇ ਨਾਲ ਕੋਲ ਸੀ ਤੇ ਤੁਸੀਂ ਲੈ ਕੇ ਇੱਕ ਹਸਪਤਾਲ ਨਹੀਂ ਹਸਪਤਾਲ ਤੇ ਸਾਡੇ ਨਾਲ ਇੱਕ ਦੋ ਬੰਦੇ ਵੀ ਸੀ ਉਹਨਾਂ ਨੇ ਆਟੋ ਵਗੈਰਾ سے ਪਾ ਕੇ ਲੈ ਨਹੀਂ ਤੇ ਅਸੀਂ ਆਪਣੇ ਵਰਕ ਤੇ ਜਾਂਦੇ ਡਿਊਟੀ ਤੇ ਡਿਗੂ ਸੀ ਉਹਨਾਂ ਦੇ ਕੋਲ ਕੋਈ ਮਾਰ ਮਾਰਨ ਲਈ ਚੀਜ਼ ਪਈ ਸੀ ਜਿਵੇਂ ਕਹਿ ਰਹੇ ਹਿਲਾੜ ਜਾਂ ਕੁਝ ਫਿਲਹਾਲ ਅਸੀਂ ਇਹ ਨਹੀਂ ਵੇਖਿਆ ਸੀ ਬੰਦਾ ਛਾਣਾ ਤੇ ਮੈਂ ਇਹਨਾਂ ਦੇ ਘਰੇ ਗਿਆ ਤਾ ਲਈ ਦੱਸਣ ਲਈ ਕੀ ਕਿਸੇ ਨੂੰ ਮਤਲਬ ਫਾਇਦੇ ਹੋਈ ਜਾਂ ਜਾਂਦੇ ਵੀ ਨਹੀਂ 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 ਜੀ ਜਸਟ ਆ ਬਾਬਾ ਬੰਦੇ ਇਕੱਠੇ ਹੋਏ ਸੀ ਇਹਨਾਂ ਨੂੰ ਵੇਖ ਲਈ ਜਾਣਛਾਣਿਆ ਕੋਈ ਆਏ ਤਾਂ ਦੱਸੋ ਇਹਨਾਂ ਦੇ ਘਰੇ ਜਾ ਕੇ ਬੰਦੇ ਦੇ ਗਮੂਣ ਕਿੱਥੋਂ ਦੇ ਰਹਿਣ ਵਾਲੇ ਆ ਇਹ ਜੀ ਕੈਂਟ ਆਪਣਾ ਲਾਲ ਕੁੱਤੀ ਜੇ ਰਹਿਣ ਵਾਲੇ ਜੀ ਇਹ ਜਿਹੜੇ ਆਪਣਾ ਦਸਰੀ ਇਹ ਸਾਡੀ ਸਿਸਟਰ ਲੱਗਦੇ ਜੀ ਤੇ ਜਾਣਛਾਣਿਆ ਇਸ ਕਿਹੜੇ ਜੀ ਲੱਗਦੇ ਨੇ ਹਾਂਜੀ ਜੀ ਸਮਝ ਜੀ ਬਾਗੀ ਹਸਪੀਟਲ ਤੋਂ ਇੱਕ ਮੈਸੇਜ ਆਇਆ ਜਗਮੂਣ ਹੈਗਾ ਜੀ ਅੱਡਾ ਲਾਲ ਕੁੱਤੀ ਦਾ ਵਾਸੀ ਆ ਉਦੇ ਸੁਪੰਦੀ ਅਸੀਂ ਤਫ਼ਤੀਸ਼ੀ ਅਕਸਰ ਪਈ ਦਿੱਤਾ ਜੋ ਉਹਨਾਂ ਦੇ ਪਰਿਵਾਰ ਵੱਲੋਂ ਜਾਂ ਮਜਰੂਬ ਵੱਲੋਂ ਜੋ ਵੀ ਸਟੇਟਮੈਂਟ ਦਿੱਤੀ ਜਾਂਦੀ ਹੈ ਅਸੀਂ ਉਹਦੇ ਮੁਤਾਬਕ ਜੋ ਖੂਲੂਲੀ ਕਾਰਵਾਈ ਹੈ ਉਹ ਮੁਰੇ ਵਿੱਚ ਲਿਆਵਾਂਗੇ ਸਰ ਸੂਬਾ ਦਾ ਵਕਸੀਰ ਪਰਿਵਾਰੋਂ ਦੱਸਿਆ ਜਾ ਰਿਹਾ ਕਿ ਉੱਥੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਹਨ ਹਾਂਜੀ ਉਹ ਸਾਰਾ ਕੁਝ ਚੈੱਕ ਕਰਾਂਗੇ ਆਸੇ ਪਾਸੇ ਜੋ ਹੋਇਆ ਹੈ ਉਹਨਾਂ ਲੋਕਾਂ ਤੋਂ ਜੋ ਵੀ ਉਹ ਤਫ਼ਤੀਸ਼ ਜੋ ਬੰਦ ਹੋ ਉਸ ਕੋਲ ਵੀ ਕਾਰਵਾਈ ਕਰਾਂਗੇ